ਹਾਂਜੀ, ਕੀ ਹਾਲ ਆ ਜੀ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਆਹ ਨਾ ਇੱਕ ਵੀਡੀਓ ਆ, ਤੇ ਵੀਡੀਓ ਹੋਰ ਵੀ ਦੇਖਦੇ ਰਹੀਦਾ ਆਪਾਂ, ਹੋਰ ਵੀ ਗੱਲਾਂ ਬਾਤਾਂ ਕਰਦੇ ਰਹੀਦਾ, ਪਰ ਮੈਨੂੰ ਨਾ ਬਹੁਤ ਵਧੀਆ ਲੱਗੀ ਗੱਲਬਾਤ ਇਹ। ਕੁਦਰਤ ਇੱਕ ਮਾਂ ਬਾਪ ਹੈ ਨਾ। ਵੈਸੇ ਐਸੀ ਗੱਲ ਨਹੀਂ ਗੀ, ਹਰ ਕੋਈ ਇੱਦਾਂ ਨਹੀਂ ਹੁੰਦਾ ਗਾ, ਲੇਕਿਨ ਜੋ ਅੱਜ ਕੱਲ੍ਹ ਮਾਂ ਬਾਪਾਂ ਦਾ, ਮਾਂ ਪਿਓ ਦਾ ਇਹ ਸਿਸਟਮ ਚੱਲਿਆ ਹੋਇਆ ਨਾ ਵੀ ਬਿਰਧ ਆਸ਼ਰਮ ਛੱਡ ਆਓ, ਇਹ ਆ ਉਹ ਆ। ਆਹ ਵੀਡੀਓ ਵੇਖਿਓ ਤੁਸੀਂ, ਇੱਕ ਮਾਂ ਬੱਚੇ ਵਾਸਤੇ ਕਿੰਨਾ ਤੜਫ ਰਹੀ ਆ। ਦੇਖੋ ਤੁਸੀਂ, ਮੈਂ ਵੀਡੀਓ ਚਾਲੂ ਕਰਦਾ। ਮੈਨੂੰ ਮੈਂ ਬੜਾ ਇਮੋਸ਼ਨਲ ਜਿਹਾ ਹੋ ਗਿਆ ਵੀਡੀਓ ਦੇਖ ਕੇ ਵੀ ਦੇਖੋ ਤੁਸੀਂ ਕਿੰਨਾ ਉੱਚਾ ਜਾਨਵਰ ਡਿੱਗਿਆ ਆ। ਆਹ ਵੀਡੀਓ ਵੇਖੋ ਤੁਸੀਂ ਵੀ ਕਿੱਥੋਂ ਡਿੱਗਿਆ ਇਹ। ਮੈਂ ਆਪਦੀ ਫੋਟੋ ਛੋਟੀ ਕਰ ਲੈਂਦਾ, ਫਿਰ ਵਧੀਆ ਨਜ਼ਰ ਆਊਗਾ। ਬੱਚਾ ਆ ਕੋਈ, ਇਹ ਨਿੱਕਾ ਜਿਹਾ ਬੱਚਾ ਉੱਤੋਂ ਡਿੱਗਦਾ ਪਹਾੜੀ ਤੋਂ। ਠੀਕ ਹੈ ਜੀ। ਇਹ ਸਾਰਾ ਇਹ ਡਿਸਕਵਰੀ ਵਾਲੇ ਜਿਹੜੇ ਹੁੰਦੇ ਆ ਨਾ, ਤੁਸੀਂ ਡਿਸਕਵਰੀ ਚੈਨਲ ਵੇਖਿਆ ਹੋਣਾ ਆ, ਇਹ ਜਿਹੜੇ ਬਣਾਉਂਦੇ ਆ ਵੀਡੀਓ ਸ਼ੀਡੀਓ ਇੱਦਾਂ, ਕੋਈ ਇਹਨਾਂ ਨੂੰ ਚੀਜ਼ ਇੱਦਾਂ ਨਜ਼ਰ ਆਉਂਦੀ ਹੈ ਤਾਂ ਬੜੇ ਕੈਮਰੇ ਹੁੰਦੇ ਉਹਨਾਂ ਕੋਲੇ ਵੱਡੇ ਵੱਡੇ, ਬੜਾ ਫੋਕਸ ਹੁੰਦਾ ਉਹਨਾਂ ਦਾ। ਦੇਖੋ ਤੁਸੀਂ ਕਿਵੇਂ ਹੈ ਨਾ ਸੱਟਾਂ ਲੱਗਦੀਆਂ, ਡਿੱਗਦਾ ਉਹ। ਆਹ ਦੇਖੋ, ਆਹ ਜਾਨਵਰ ਆ, ਓਏ ਹੋਏ ਹੋਏ, ਇਹ ਦੇਖੋ ਕਿਵੇਂ ਤੜਫ ਰਿਹਾ ਉਹਦਾ ਬੱਚਾ, ਡਿੱਗ ਰਿਹਾ ਤਾਂ ਕਿਵੇਂ ਤੜਫ ਰਿਹਾ ਆ। ਹਰੇਕ ਮਾਂ ਬਾਪ, ਹਰੇਕ ਜੂਨੀ ਦੇ ਵਿੱਚ ਜੋ ਵੀ ਹੈਗਾ ਆ, ਹਰੇਕ ਇੱਦਾਂ ਹੀ ਹੁੰਦਾ ਆ ਭਾਈ। ਲੇਕਿਨ ਅੱਜ ਦੇ ਸਮੇਂ 'ਚ ਨਾ ਬਹੁਤ ਔਖਾ ਹੋਇਆ ਆ। ਕਈ ਮਾਂ ਬਾਪ ਇੱਦਾਂ ਹੁੰਦੇ, ਬੱਚਿਆਂ ਨੂੰ ਛੱਡ ਕੇ ਚਲੇ ਜਾਂਦੇ ਆ, ਅਗਾਂਹ ਹੋਰ ਜਗ੍ਹਾ ਵੇਖ ਲੈਂਦੇ ਆ। ਦੇਖੋ ਕਿਵੇਂ ਡਿੱਗਿਆ ਬੜੇ ਜ਼ੋਰ ਨਾਲ, ਹੈ ਨਾ। ਓਏ ਹੋਏ ਹੋਏ ਹੋਏ। ਤੇ ਕਈ ਮਾਵਾਂ ਅੱਜ ਕੱਲ੍ਹ ਦੀਆਂ ਇਹੋ ਜਿਹੀਆਂ ਆ, ਬੱਚਿਆਂ ਨੂੰ ਛੱਡ ਕੇ ਚਲ ਜਾਂਦੀਆਂ ਆ, ਕਿਸੇ ਹੋਰ ਨਾਲ ਚਲ ਗਈਆਂ। ਕੋਈ ਬਾਪ ਇੱਦਾਂ ਦੇ ਆ, ਕੁਛ ਬੱਚੇ ਇੱਦਾਂ ਦੇ ਆ, ਮਾਂ ਬਾਪ ਕਿੰਨਾ ਕੁਛ ਕਰਦੇ ਆ ਬੱਚਿਆਂ ਲਈ। ਓਏ ਹੋਏ ਹੋਏ। ਤੇ ਓਹੋ, ਦੇਖੋ ਤੁਸੀਂ ਕਿੱਦਾਂ ਤੜਫ ਰਿਹਾ ਬੱਚੇ ਵਾਸਤੇ, ਹੈਂ। ਓਏ ਹੋਏ ਹੋਏ। ਇੱਕ ਮੈਂ ਇੱਦਾਂ ਵੀਡੀਓ ਵੇਖ ਰਿਹਾ ਸੀਗਾ ਇੰਸਟਾਗ੍ਰਾਮ 'ਤੇ, ਤਾਂ ਉਹ ਭਰਾ ਦੱਸ ਰਿਹਾ ਸੀਗਾ ਕਿ ਕੋਈ ਇਸ ਤਰ੍ਹਾਂ। ਹਾਂਜੀ, ਦੇਖਿਆ ਜੀ, ਇੱਦਾਂ ਗੱਲਾਂ ਬਾਤਾਂ ਆ। ਮਾਂ ਬਾਪ ਕਿੰਨਾ ਕੁਛ ਕਰਦੇ ਆ ਬੱਚਿਆਂ ਵਾਸਤੇ, ਹੈ ਨਾ। ਤੇ ਲੇਕਿਨ ਬੱਚੇ ਅਖੀਰ ਤੇ ਹੁਣ ਪਤਾ ਹੀ ਆ ਕੀ ਕੁਛ ਹੁੰਦਾ। ਤੇ ਮੈਂ ਗੱਲ ਕਰ ਰਿਹਾ ਸੀਗਾ ਵੀ ਉਹ ਗੱਲ ਕਰ ਰਿਹਾ ਸੀ ਬੰਦਾ, ਮਾਂ ਬੱਚਿਆਂ ਨੂੰ ਛੱਡ ਕੇ ਚਲ ਗਈ ਆ ਤੇ ਉਹਦੇ ਘਰ ਵਾਲਾ ਮਿੰਨਤਾਂ ਕਰਦਾ ਉਹਦੀਆਂ, ਪਤਾ ਨਹੀਂ ਕਿਤੋਂ ਦੀ ਹੋਣੀ ਆ ਕੋਈ ਗੱਲ, ਤੇ ਉਹ ਅੱਗਿਓਂ ਗਾਲਾਂ ਕੱਢਦੀ ਆ, ਔਰਤ ਆ ਜਿਹੜੀ ਉਹ ਗਾਲਾਂ ਕੱਢਦੀ ਆ ਅੱਗਿਓਂ। ਤੇ ਉਹ ਫੋਨ 'ਤੇ ਬਕਾਇਦਾ ਰਿਕਾਰਡਿੰਗ ਸੁਣਾਈ ਜਾਂਦਾ ਸੀਗਾ ਤੇ ਉਹ ਗਾਲਾਂ ਕੱਢਦੀ ਆ ਵੀ ਮੈਂ ਕੇਸ ਕਰ ਦੂੰਗੀ ਤੇਰੇ 'ਤੇ, ਇਹ ਕਰ ਦੂੰਗੀ, ਉਹ ਕਰ ਦੂੰਗੀ। ਕੋਈ ਮਿਸਤਰੀ ਘਰੇ ਲੱਗਾ ਹੋਣਾ। ਦੇਖ ਦੱਸੋ ਬੰਦਾ ਮੈਂ ਕੀ ਵਿਸ਼ਵਾਸ ਕਰੂਗਾ ਹੈ ਨਾ ਕਿਸੇ 'ਤੇ ਵੀ? ਕਿੰਨਾ ਕੁਛ ਹੋਈ ਜਾਂਦਾ ਦੁਨੀਆ ਦੇ ਅੰਦਰ, ਕੀ ਹੋਈ ਜਾਂਦਾ ਇਹ, ਕੀ ਪ੍ਰਭਾਵ ਪੈਂਦਾ ਆ, ਕੀ ਮਾਹੌਲ, ਕੀ ਕੀ ਹੋ ਗਿਆ ਇਹ, ਇਨਸਾਨੀਅਤ ਖਤਮ ਹੋਈ ਜਾਂਦੀ ਹੈ ਦਿਨੋਂ ਦਿਨ। ਉਹ ਬੰਦਾ ਦੱਸ ਰਿਹਾ ਸੀ ਘਰ ਦੇ ਵਿੱਚ ਮਿਸਤਰੀ ਲੱਗਿਆ ਹੋਇਆ ਸੀਗਾ ਤੇ ਮਿਸਤਰੀ ਨਾਲ ਹੀ ਚਲੀ ਗਈ ਉਹ, ਦੱਸੋ ਹੈਂ। ਤੇ ਕੀ ਵਿਸ਼ਵਾਸ ਕਰੂਗਾ ਬੰਦਾ? ਵਿਸ਼ਵਾਸ ਰਹਿ ਨਹੀਂ ਗਿਆ। ਫਿਰ ਜਦੋਂ ਇਹ ਗੱਲ ਆ ਜਾਂਦੀ ਆ ਵੀ ਔਰਤ ਸਿਰਫ ਇੱਕ ਮਸ਼ੀਨ ਆ ਹੈ ਨਾ, ਬੱਚੇ ਪੈਦਾ ਕਰਨ ਵਾਲੀ, ਫਿਰ ਇਹ 'ਤੇ ਵੀ ਗੱਲਾਂ ਬੜੀਆਂ ਉੱਠਦੀਆਂ ਆ। ਤੇ ਜਦੋਂ ਦੁਖੀ ਬੰਦਾ ਕੋਈ ਐਵੇਂ ਦੀ ਗੱਲ ਕਰਦਾ ਆ ਤੇ ਫਿਰ ਉਸ 'ਤੇ ਗੱਲਾਂ ਉੱਠਦੀਆਂ ਆ ਵੀ ਇੱਦਾਂ ਕਿਹਾ, ਉਹ ਕਿਹਾ। ਜਿੱਦਾਂ ਕਹਿੰਦੇ ਵੀ ਔਰਤ ਦੇ ਬੰਦੇ 'ਚ ਹੀ ਗਲਤੀ ਕੱਢੀ ਜਾਂਦੀ ਹੁੰਦੀ ਹੈ। ਔਰਤ ਬੰਦੇ ਦੇ ਕਹਿੰਦੇ ਚਪੇੜ ਮਾਰੋ ਮਾਰੇ ਤਾਂ ਤਾਂ ਵੀ ਬੰਦੇ 'ਚ ਗਲਤੀ ਹੈ, ਤੇ ਬੰਦਾ ਔਰਤ ਦੇ ਚਪੇੜ ਮਾਰੇ ਤਾਂ ਵੀ ਬੰਦੇ 'ਚ ਹੀ ਗਲਤੀ ਕੱਢੀ ਜਾਂਦੀ ਹੈ। ਸੋ ਇੱਦਾਂ ਨਹੀਂ ਹੁੰਦਾ ਗਾ। ਤੇ ਮੈਨੂੰ ਬਾਹਲੀ ਗੱਲ ਤਾਂ ਵੀਡੀਓ ਤੋਂ ਮੈਨੂੰ ਇਹ ਗੱਲ ਯਾਦ ਆ ਗਈ ਆ। ਤੇ ਹੋਰ ਦੁਨੀਆ ਦੇ ਵਿੱਚ ਬੜਾ ਕੁਛ ਹੋਈ ਜਾਂਦਾ ਆ। ਬ੍ਰਹਮਾਂਡ ਜਿਵੇਂ ਕਹਿੰਦੇ ਬ੍ਰਹਮਾਂਡ ਦਾ ਮਸਲਾ ਅਸੀਂ ਹੱਲ ਨਹੀਂ ਕਰ ਸਕਦੇ ਪੂਰੀ ਦੁਨੀਆ ਦਾ, ਲੇਕਿਨ ਸੱਚ ਜਿਹੜੀ ਗੱਲ ਆ ਉਹ ਕਹਿਣੀ ਚਾਹੀਦੀ ਹੈ ਬੰਦੇ ਨੂੰ, ਉਹ ਹੈ ਨਾ ਸੱਚ ਬੋਲਣਾ ਚਾਹੀਦਾ ਹੈ, ਸੱਚ ਦੇ ਨਾਲ ਖੜ੍ਹਨਾ ਚਾਹੀਦਾ ਹੈ। ਤੇ ਜੇ ਬ੍ਰਹਮਾਂਡ ਦੀ ਗੱਲ ਕਰੀਏ ਵੀ ਅਸੀਂ ਮਸਲੇ ਹੱਲ ਕਰ ਦਿਆਂਗੇ ਤਾਂ ਉਹ ਮਸਲੇ ਹੱਲ ਨਹੀਂ ਕਰਨਗੇ। ਜਿਹੜੇ ਦਾਇਰੇ ਦੇ ਵਿੱਚ ਅਸੀਂ ਜਿੰਨੀ ਕੁ ਜਗ੍ਹਾ ਦੇ ਵਿੱਚ ਰਹਿ ਰਹੇ ਹਾਂ, ਅਸੀਂ ਉਸ ਚੀਜ਼ ਨੂੰ ਵਧੀਆ ਬਣਾ ਲਈਏ। ਤਾਂ ਜਿਵੇਂ ਕੋਈ ਭਰਾ ਸੀਗਾ, ਉਹ ਕਹਿੰਦਾ ਵੀ ਤੁਸੀਂ ਇਹ ਨਾ ਦੇਖਿਆ ਕਰੋ ਵੀ ਬਾਹਰ ਕੀ ਗੰਦ ਪਿਆ ਹੋਇਆ, ਤੁਹਾਡੇ ਏਰੀਏ 'ਚ ਤੁਹਾਡੇ ਇਰਦ ਗਿਰਦ ਵੇਖੋ ਕੀ ਆ। ਤਾਂ ਮੈਨੂੰ ਉਹਦੀ ਗੱਲ ਬਹੁਤ ਵਧੀਆ ਲੱਗੀ ਆ। ਤੇ ਵੀਡੀਓ ਬਾਰੇ ਜ਼ਰੂਰ ਦੱਸਣਾ ਆ ਤੁਸੀਂ, ਵੀਡੀਓ ਤੁਹਾਨੂੰ ਕਿਵੇਂ ਲੱਗੀ? ਮੈਨੂੰ ਬਹੁਤ ਵਧੀਆ ਲੱਗੀ ਇਹ ਗੱਲਬਾਤ। ਇਹ ਕਿੱਥੋਂ ਮਤਲਬ ਕਿ ਡਿੱਗਦਾ ਉਹ ਨਾ ਜਾਨਵਰ, ਬੱਚਾ ਉਹ ਨਿੱਕਾ ਜਿਹਾ, ਤੇ ਮਾਂ ਉਹਦੀ ਕਿਵੇਂ ਤੜਫਦੀ ਹੈ ਬੱਚੇ ਵਾਸਤੇ। ਹਰ ਮਾਂ, ਹਰ ਬਾਪ ਤੜਫਦਾ ਆ। ਅਸੀਂ ਹੁਣ ਇੱਥੇ ਪਰਦੇਸ ਦੇ ਵਿੱਚ ਫਿਰਦੇ ਹਾਂ, ਬੱਚਿਆਂ ਵਾਸਤੇ ਫਿਰਦੇ ਹਾਂ, ਪੜ੍ਹ ਲਿਖ ਜਾਣ, ਕੁਛ ਬਣ ਜਾਣ, ਇੱਦਾਂ ਹੋ ਜੇ, ਉੱਦਾਂ ਹੋ ਜੇ। ਤਾਂ ਜੇ ਕੋਈ ਬੱਚਾ ਵੀਡੀਓ ਵੇਖ ਰਿਹਾ ਤਾਂ ਮੇਰੀ ਰਿਕੁਐਸਟ ਹੀ ਆ ਵੀ ਥੋੜ੍ਹਾ ਦੇਖਿਆ ਕਰੋ, ਮਾਂ ਬਾਪ ਬਹੁਤ ਤੜਫਦੇ ਆ। ਜਦੋਂ ਬੰਦਾ ਖੁਦ ਬਾਪ ਜਾਂ ਮਾਂ ਬਣਦੀ ਆ ਨਾ, ਤਾਂ ਫਿਰ ਉਹਨੂੰ ਪਤਾ ਹੁੰਦਾ ਵੀ ਬੱਚੇ ਕੀ ਹੁੰਦੇ, ਬੱਚਿਆਂ ਨੂੰ ਕਿਵੇਂ ਸੰਭਾਲਣਾ ਆ। ਫਿਰ ਉਹਨੂੰ ਆਪਦਾ ਪਤਾ ਲੱਗਦਾ ਹੈ, ਆਪਦੇ ਮਾਂ ਬਾਪ ਦਾ ਫਿਰ ਖਿਆਲ ਆਉਂਦਾ ਹੈ ਵੀ ਨਹੀਂ, ਸਾਡੇ ਮਾਂ ਬਾਪ ਨੇ ਸਾਨੂੰ ਬਹੁਤ ਔਖਾ ਪਾਲਿਆ। ਬਸ ਇੰਨੀਆਂ ਕੁ ਗੱਲਾਂ ਬਾਤਾਂ ਸੀਗੀਆਂ। ਵੀਡੀਓ ਚੰਗਾ ਲੱਗੇ ਤਾਂ ਸ਼ੇਅਰ ਕਰ ਦਿਓ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਮੌਜਾਂ ਮਾਣੋ, ਖੁਸ਼ ਰਿਹਾ ਕਰੋ। Okay bye, thank you.